ਹਾਂਜੀ, ਇੱਕ ਸੋਨੂੰ ਦਾਨ ਬਾਰੇ ਗੱਲ, ਦਾਨ ਬਾਰੇ ਦੱਸਦੇ ਆਂਗੇ ਵੀ ਦਾਨ ਜ਼ਰੂਰ ਕਰਨਾ ਚਾਹੀਦਾ ਗਾ, ਦਸਵੰਧ ਆਪਾਂ ਨੂੰ ਕੱਢਣਾ ਚਾਹੀਦਾ ਗਾ। ਤੇ ਪਹਿਲੇ ਸਮਿਆਂ ਦੀ ਗੱਲ ਆ ਗੀ ਤੇ ਇੱਕ ਰਾਜਾ ਹੁੰਦਾ ਸੀਗਾ, ਰਾਜੇ ਦੇ ਦੇਸ਼ ਵਿੱਚ ਕਾਲ ਪੈ ਗਿਆ। ਤੇ ਕਿਵੇਂ ਮਰਜ਼ੀ ਲਾ ਲਓ, ਚਾਹੇ ਮੀਂਹਾਂ ਵਿੱਚ ਲਾ ਲਓ ਕਾਲ ਪੈ ਗਿਆ, ਮੀਂਹ ਬਾਹਲੇ ਪੈ ਗਏ ਤੇ ਉਹ ਦੇਸ਼ ਦੇ ਵਿੱਚ ਕਾਲ ਪੈ ਗਿਆ। ਜਦੋਂ ਕਾਲ ਪੈ ਗਿਆ ਤੇ ਭਾਈ ਪਰਜਾ ਭੁੱਖੀ ਮਰਨ ਲੱਗ ਗਈ। ਰਾਜੇ ਨੇ ਸੋਚਿਆ ਤੇ ਵੀ ਪਰਜਾ ਤਾਂ ਭੁੱਖੀ ਮਰਦੀ ਹੈਗੀ ਤੇ ਵੀ ਮੇਰੇ ਖਜ਼ਾਨੇ ਦਾ ਕੀ ਫਾਇਦਾ ਹੋਇਆ, ਤੇ ਵੀ ਮੈਂ ਜੇ ਅੱਧਾ ਖਜ਼ਾਨਾ ਵੀ ਪਰਜਾ ਨੂੰ ਵੰਡ ਦੇਵਾਂ। ਤੇ ਜਦੋਂ ਭਾਈ ਉਹਨੇ ਮੰਤਰੀ ਬੁਲਾਏ ਤੇ ਕਚਹਿਰੀ ਲਾਈ ਆਪਦੀ, ਮੰਤਰੀ ਬੁਲਾਏ, ਮੰਤਰੀ ਬੁਲਾ ਕੇ ਉਹਨਾਂ ਨਾਲ ਸਲਾਹ ਕੀਤੀ, ਰਾਏ ਮਸ਼ਵਰਾ ਕੀਤਾ ਤੇ ਵੀ ਆਪਾਂ ਅੱਧਾ ਖਜ਼ਾਨਾ ਪਰਜਾ ਨੂੰ ਵੰਡ ਦਿੰਦੇ ਆਂਗੇ, ਵੀ ਚੱਲ ਪਰਜਾ ਭੁੱਖੀ ਮਰਦੀ ਹੈਗੀ ਤੇ ਐਤਕੀਂ ਦੇਖ ਮੀਂਹਾਂ ਦੇ ਕਾਰਨ ਆਪਣੇ ਕਾਲ ਪੈ ਗਿਆ। ਤੇ ਵੀ ਭਾਈ ਵਿੱਚ ਤਾਂ ਕਹਿੰਦੇ ਵੀ ਹਾਂਜੀ ਰਾਜਾ ਜੀ, ਤੇਰੇ ਬਹੁਤ ਵਧੀਆ ਤੇਰੇ ਸਲਾਹ ਦਿੱਤੀ ਹੈਗੀ ਤੇ ਬਹੁਤ ਵਧੀਆ ਤੇਰੀ ਸੋਚ ਆ ਗਈ ਤੇ ਤੂੰ ਵੀ ਇਹ ਕੰਮ ਕਰ, ਸਮਝ ਖਜ਼ਾਨਾ ਵੰਡ ਗਰੀਬਾਂ ਨੂੰ। ਤੇ ਵਿੱਚ ਬਾਹਲੇ ਕਹਿੰਦੇ ਕੁਛ ਨਹੀਂ ਹੁੰਦਾ ਹੈਗਾ, ਤੇਰਾ ਖਜ਼ਾਨਾ ਮੁੱਕ ਜੂ ਰਾਜਾ ਜੀ, ਇਹ ਕੰਮ ਨਾ ਕਰ ਤੂੰ, ਕਿਉਂ ਸਾਰੇ ਭਾਂਤੀ ਦੁਨੀਆ ਹੁੰਦੀ ਹੈਗੀ। ਤੇ ਚੱਲ ਭਾਈ ਰਾਜਾ ਕਹਿੰਦਾ ਨਹੀਂ ਆ ਕਿ ਖਜ਼ਾਨਾ ਤਾਂ ਵੀ ਪਰਜਾ ਨੂੰ ਵੰਡਾਂਗੇ। ਮੰਤਰੀ ਨੂੰ ਕਹਿੰਦਾ ਵੀ ਕਚਹਿਰੀ ਦੇ ਵਿੱਚ ਪਰਜਾ ਨੂੰ ਬੁਲਾਈਂ, ਕਚਹਿਰੀ ਦੇ ਵਿੱਚ ਪਰਜਾ ਨੂੰ ਇਕੱਠੇ ਕਰੋ ਤੇ ਬੁਲਾਓ ਤੇ ਆਪਾਂ ਖਜ਼ਾਨਾ ਵੰਡਾਂਗੇ, ਦਿਨ ਰੱਖ ਲਓ ਤੇ ਆਪਾਂ ਉਸ ਦਿਨ ਤੇ ਖਜ਼ਾਨਾ ਵੰਡਾਂਗੇ। ਤੇ ਭਾਈ ਚਲੋ ਮੰਤਰੀ ਨੇ ਸਾਰੇ ਪਿੰਡ 'ਚ ਹੋਕਾ ਫਰਿਆਤਾ ਤੇ ਵੀ ਭਾਈ ਰਾਜੇ ਦੀ ਕਚਹਿਰੀ ਦੇ ਵਿੱਚ ਸਾਰੀ ਪਰਜਾ ਇਕੱਠੀ ਹੋ ਜਾਵੇ, ਉੱਥੇ ਇਕੱਠੀ ਹੋ ਜਾਵੇ। ਭਾਈ ਚੱਲ ਦਿਨ ਦੱਸਤਾ ਉਹਨਾਂ ਨੂੰ, ਪਰਜਾ ਭਾਈ ਉਸ ਦਿਨ ਨੂੰ ਇਕੱਠੀ ਹੋ ਗਈ ਤੇ ਭਾਈ ਖਜ਼ਾਨਾ ਉੱਥੇ ਵੰਡਣ ਲੱਗ ਗਏ। ਜਦੋਂ ਖਜ਼ਾਨਾ ਉੱਥੇ ਵੰਡਣ ਲੱਗ ਗਏ ਤੇ ਭਾਈ ਉਦੋਂ ਬਾਅਦ ਰਾਜੇ ਨੇ ਆਖਿਆ ਤੇ ਕਹਿੰਦਾ ਵੀ ਮੈਂ ਭੇਸ ਬਦਲ ਕੇ ਦੇਖਾਂ ਵੀ ਕੋਈ ਉਹ ਤਾਂ ਨਹੀਂ ਹੁੰਦਾ ਹੈਗਾ ਕੋਈ ਗੱਲ, ਚੱਲ ਮੈਂ ਦੇਖਾਂ ਉਹਦੇ 'ਚ ਜਾ ਕੇ, ਪਰਜਾ 'ਚ ਜਾ ਕੇ ਵੀ ਕਿਵੇਂ ਆਗਾ ਸਾਰੀ ਪਰਜਾ, ਵੀ ਖਜ਼ਾਨਾ ਕਿਵੇਂ ਸਹੀ ਵੰਡੀ ਜਾਂਦੇ ਨੇਗੇ, ਜਾ ਕੇ ਮੈਂ ਦੇਖਾਂ। ਤੇ ਭਾਈ ਰਾਜੇ ਨੇ ਆਮ ਬੰਦਿਆਂ ਵਾਲਾ ਭੇਸ ਬਦਲ ਕੇ ਪਰਜਾ ਵਾਲਾ, ਤੇ ਭਾਈ ਰਾਜਾ ਉਹਦੇ ਵਿੱਚ ਆ ਗਿਆ, ਪਰਜਾ 'ਚ ਆ ਗਿਆ। ਉਹ ਪਰਜਾ 'ਚ ਆ ਕੇ ਤੇ ਇੱਕ ਪਰੇ ਜਿਹੇ ਹੋ ਕੇ ਖੜ੍ਹ ਗਿਆ, ਦੇਖੀ ਗਿਆ ਵੀ ਲਾਈਨਾਂ ਲੱਗੀਆਂ ਨੇ, ਗਾਹਾਂ ਗਾਹਾਂ ਲਾਈਨਾਂ ਤੁਰੀ ਜਾਂਦੀਆਂ ਨੇਗੀਆਂ, ਦੇਖੀ ਗਿਆ ਭਾਈ। ਤੇ ਉੱਥੇ ਇੱਕ ਗਰੀਬ ਜਿਹਾ, ਜਮਾਂ ਫਟੇ ਜਿਹੇ ਕੱਪੜੇ, ਗਰੀਬ ਜਿਹਾ ਵਿਚਾਰਾ, ਤੇ ਉਹ ਖੜ੍ਹਾ। ਤੇ ਜਿਹੜਾ ਕੋਈ ਪਿੱਛੋਂ ਆਈ ਜਾਣ, ਲਾਈਨਾਂ ਹੋਰ ਲੱਗੀ ਜਾਣ, ਕਿਉਂ ਪਰਜਾ ਦੁਨੀਆ ਆਈ ਜਾਵੇ, ਤੇ ਜਦੋਂ ਆਈ ਜਾਣ ਤੇ ਉਹਨਾਂ ਨੂੰ ਉਹ ਮੂਹਰੇ ਕਰ ਦਿਆ ਕਰੇ, ਤੇ ਜਿਹੜਾ ਪਿੱਛੋਂ ਆਇਆ ਕਰੇ ਤੇ ਉਹ ਆਪਦੇ ਮੂਹਰੇ ਕਰ ਦਿਆ ਕਰੇ ਉਹਨੂੰ, ਆਪ ਉਹ ਪਿੱਛੇ ਹਟ ਜਿਆ ਕਰੇ, ਜਿਹੜਾ ਕੋਈ ਪਿੱਛੋਂ ਫੇਰ ਆਇਆ ਕਰੇ ਉਹਨੂੰ ਫੇਰ ਮੂਹਰੇ ਕਰ ਦਿਆ ਕਰੇ। ਉਹਨੇ ਪੰਜ ਸੱਤ ਬੰਦੇ, 10 ਬੰਦੇ ਐਈਂ ਲੰਘਾਈ ਗਿਆ, ਉਹ ਮੂਹਰੇ ਕਰੀ ਗਿਆ।
ਤੇ ਭਾਈ ਰਾਜਾ ਦੇਖੀ ਗਿਆ, ਰਾਜੇ ਨੇ ਕੁਛ ਚਿਰ ਤਾਂ ਦੇਖਿਆ ਤੇ ਉਦੋਂ ਬਾਅਦ ਰਾਜਾ ਉਹਦੇ ਕੋਲੇ ਆ ਕੇ ਉਹਨੂੰ ਕਹਿੰਦਾ ਤੇ ਵੀ ਤੂੰ ਕਹਿੰਦਾ ਦੇਖ ਆਪ ਨੀ ਤੂੰ ਜਾਂਦਾ ਖਜ਼ਾਨਾ ਲੈਣ ਮੂਹਰੇ ਹੋ ਕੇ, ਤੇ ਵੀ ਤੂੰ ਪਿੱਛੇ ਮੂਹਰੇ ਹੋਰ ਨੂੰ ਵਾਰੀ ਦੇਈ ਜਾਂਦਾ ਆਪਦੀ ਕਹਿੰਦਾ, ਤੇ ਤੂੰ ਆਪ ਨੀ ਜਾਂਦਾ। ਤੇ ਉਹ ਕਹਿੰਦਾ ਵੀ ਦੇਖ ਸਾਡੀ ਕਹਿੰਦਾ ਪਰਜਾ ਦਾ ਰਾਜਾ ਗਾ, ਕਹਿੰਦਾ ਸਾਡੇ ਰਾਜ ਦਾ ਰਾਜਾ ਕਹਿੰਦਾ ਐਡਾ ਦਿਆਲੂ ਆਗਾ ਕਹਿੰਦਾ ਉਹ, ਤੇ ਕਹਿੰਦਾ ਉਹ ਪਰਜਾ ਨੂੰ ਅੱਧਾ ਖਜ਼ਾਨਾ ਵੰਡੀ ਜਾਂਦਾ ਗਾ ਕਹਿੰਦਾ। ਅੱਜ ਉਹ ਅੱਧਾ ਖਜ਼ਾਨਾ ਵੰਡੀ ਜਾਂਦਾ, ਉਹਦਾ ਐਡਾ ਦਿਆਲੂ ਦਿਲ ਆਗਾ ਕਹਿੰਦਾ, ਤੇ ਵੀ ਮੈਂ ਤਾਂ ਆਪਦੀ ਵਾਰੀ ਓ ਦਿੰਨਾ ਗਾ ਕਹਿੰਦਾ, ਵੀ ਮੈਂ ਤਾਂ ਆਪਦੀ ਵਾਰੀ ਵੰਡਦਾ ਗਾ ਕਹਿੰਦਾ, ਤੇ ਵੀ ਮੇਰੇ ਕੋਲੇ ਵੰਡਣ ਨੂੰ ਹੋਰ ਕੁਛ ਨਹੀਂ ਹੈਗਾ ਕਹਿੰਦਾ, ਤੇ ਮੈਂ ਆਪਦੀ ਵਾਰੀ ਕਹਿੰਦਾ ਗਾਹਾਂ ਗਾਹਾਂ ਦੇਈ ਜਾਂਦਾ ਗਾ ਕਹਿੰਦਾ। ਤੇ ਰਾਜਾ ਭਾਈ ਸੁਣ ਕੇ ਉਹਦੀ ਇਹ ਗੱਲ ਤੇ ਆਪਦੇ ਮਹਿਲ 'ਚ ਵਗ ਗਿਆ। ਮਹਿਲ 'ਚ ਜਾ ਵਗ ਗਿਆ ਤੇ ਭਾਈ ਰਾਣੀ ਕਹਿਣ ਲੱਗੀ ਵੀ ਰਾਜਾ ਜੀ ਕਿੱਥੋਂ ਆਏ ਹੋਗੇ? ਤੇ ਕਹਿੰਦਾ ਵੀ ਮੈਂ ਤਾਂ ਬਹੁਤ ਵੱਡੇ ਦਾਨੀ ਨੂੰ ਮਿਲ ਕੇ ਆਇਆ, ਬਹੁਤ ਵੱਡੇ ਦਾਨੀ ਨੂੰ ਮਿਲ ਕੇ ਆਇਆ ਗਾ। ਕਹਿੰਦਾ ਵੀ ਮੈਂ ਤਾਂ ਖਜ਼ਾਨਾ ਵੰਡਦਾ ਸੀਗਾ ਤੇ ਕਹਿੰਦਾ ਮੇਥੋਂ ਵੀ ਵੱਡਾ ਦਾਨੀ ਨਿਕਲ ਗਿਆ ਕਹਿੰਦਾ ਉਹ। ਉਹਨੇ ਕਹਿੰਦਾ ਦੇਖ ਕਹਿੰਦਾ ਆਪਦੀ ਵਾਰੀ ਦਿੱਤੀ, ਐਡਾ ਉਹਦਾ ਦਿਲ ਆ ਦੇਖ ਲਾ ਕਹਿੰਦਾ, ਤੇ ਉਹਨੇ ਆਪਦੀ ਵਾਰੀ ਵੰਡੀ ਆਗੀ ਕਹਿੰਦਾ। ਦੇਖੋ ਭਾਈ ਜੇ ਆਪਾਂ ਦਸਵਾਂ ਦਸੌਂਧ ਕੱਢਾਂਗੇ ਹਨਾ, ਦਾਨ ਆ ਇਹ, ਦਾਨ ਆਪਾਂ ਕਾਸੇ ਦਾ ਵੀ ਕਰ ਸਕਦੇ ਆਂਗੇ। ਦਾਨ ਆਪਾਂ ਪੈਸੇ, ਕੋਈ ਪੈਸੇ ਵਾਲਾ ਬੰਦਾ ਦਾਨੀ ਨਹੀਂ ਹੋ ਸਕਦਾ ਵੀ ਪੈਸੇ ਵਾਲਾ ਬੰਦਾ ਹੀ ਦਾਨੀ ਆ। ਜਿਹਦੇ ਕੋਲੇ ਪੈਸਾ ਭਾਈ ਉਹ ਪੈਸੇ ਦਾ ਦਾਨ ਵੀ ਕਰ ਸਕਦਾ। ਪੈਸੇ ਦਾ ਦਾਨ ਵੀ ਉਹ ਕਰ ਸਕਦਾ ਜਿਹਦੇ ਕੋਲੇ ਦਿਲ ਆਗਾ। ਦਿਲ ਵਾਲਾ ਬੰਦਾ ਪੈਸੇ ਦਾ ਦਾਨ ਕਰ ਸਕਦਾ ਗਾ। ਤੇ ਦਾਨ ਭਾਈ ਆਪਾਂ ਕਾਸੇ ਦਾ ਵੀ ਕਰ ਸਕਦੇ ਆਂਗੇ, ਤੇ ਦਾਨ ਕਰਿਆ ਕਰੋ। ਤੇ ਜੇ ਸਾਡੀ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਕਮੈਂਟ ਜ਼ਰੂਰ ਕਰਨਾ। ਧੰਨਵਾਦ।